ਪਿਛਲੇ ਲਗਭਗ ਪੈਂਤੀ ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਹੈ ਕਿਸਾਨੀ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਲਗਾਤਾਰ ਮਰਨ ਵਰਤ ਰੱਖ ਕੇ ਕਿਸਾਨਾਂ ਦੀ ਐਮਐਸਪੀ ਦੀ ਮੰਗ ਨੂੰ ਲੈ ਕੇ ਡਟੇ ਹੋਏ ਨਜ਼ਰ ਆਉਂਦੇ ਨੇ। ਜੇਕਰ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ ਮੁਹਾਲੀ ਦੀਆਂ ਨੇ, ਮੁਹਾਲੀ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਚੌਂਕ ਦੇ ਨੇ, ਜਿੱਥੇ ਕਿ ਸਮਰਥਨ ਦਿੱਤਾ ਜਾ ਰਿਹਾ Punjab ਬੰਦ ਨੂੰ। ਹਾਲਾਂਕਿ ਪਹਿਲਾਂ ਤੋਂ ਹੀ ਕਾਲ ਜਿਹੜੀ ਆ ਉਹ ਦਿੱਤੀ ਗਈ ਸੀ ਜਗਜੀਤ ਸਿੰਘ ਡੱਲੇਵਾਲ ਵੱਲੋਂ ਦੀ ਕਿ ਅੱਜ ਯਾਨੀ ਕਿ ਤੀਹ ਤਰੀਕ ਨੂੰ Punjab ਬੰਦ ਕੀਤਾ ਜਾਵੇ। ਹਾਲਾਂਕਿ ਇਸ ਚੀਜ਼ ਦਾ ਸਮਰਥਨ ਜੇਕਰ ਸਰਕਾਰੀ ਅਦਾਰਿਆਂ ਦੀ ਗੱਲ ਕਰ ਲਈਏ, ਚਾਹੇ ਅਰਧ ਸਰਕਾਰੀ ਅਦਾਰਿਆਂ ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਬੱਸ ਡਿਪੂਆਂ ਦੀ, ਤਾਂ ਉਹਨਾਂ ਵੱਲੋਂ ਵੀ, ਬੱਸ ਯੂਨੀਅਨ ਵੱਲੋਂ ਵੀ ਜ਼ਰੂਰ ਬੰਦ ਕੀਤੇ ਗਏ ਨੇ ਬੱਸਾਂ ਨੂੰ। ਚਾਰ ਚਾਰ ਘੰਟੇ ਦਾ ਜ਼ਰੂਰ ਸਮਾਂ ਜਿਹੜਾ ਦਿੱਤਾ ਗਿਆ ਕਿ ਬੱਸਾਂ ਬੰਦ ਰਹਿਣਗੀਆਂ। ਤੇ ਟੈਕਸੀ ਯੂਨੀਅਨ ਦੀ ਗੱਲ ਕਰਦੇ, ਟੈਕਸੀ ਯੂਨੀਅਨ ਵੱਲੋਂ ਵੀ ਜ਼ਰੂਰ ਟੈਕਸੀ ਨੇ ਬੰਦ ਕਰਕੇ ਕਿਸਾਨਾਂ ਦਾ ਸਮਰਥਨ ਜਿਹੜਾ ਉਹ ਕੀਤਾ ਜਾ ਰਿਹਾ। ਹਾਲਾਂਕਿ ਐਮਰਜੈਂਸੀ ਸੇਵਾਵਾਂ ਜ਼ਰੂਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇਕਰ ਏਅਰਪੋਰਟ ਰੋਡ ਦੀ ਗੱਲ ਕਰੀਏ ਤਾਂ ਇਹ ਰੋਡ ਜਿਹੜੀ ਹੈ ਏਅਰਪੋਰਟ ਰੋਡ ਹੈ, ਜਿੱਥੋਂ ਕਿ ਇਹ ਖਰੜ ਵੱਲੋਂ ਆਉਂਦੀ ਹੈ ਤਾਂ ਏਅਰਪੋਰਟ ਨੂੰ ਸਿੱਧੀ ਇਹ ਰੋਡ ਜਾਂਦੀ ਹੋਈ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਅਕਸਰ ਏਅਰਪੋਰਟ ਜਾਣ ਵਾਲੇ ਲੋਕ, ਵਿਦੇਸ਼ ਜਾਣ ਵਾਲੇ ਲੋਕ ਜ਼ਰੂਰ ਇਸ ਰੋਡ ਦਾ ਇਸਤੇਮਾਲ, ਇਸ ਸੜਕ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆਉਂਦੇ ਨੇ। ਜਿਹਦੇ ਵਿੱਚ ਨਾਕੇ ਦੀ ਗੱਲ ਕਰੀਏ, ਕਿਸਾਨਾਂ ਵੱਲੋਂ ਜ਼ਰੂਰ ਰੋਕਿਆ ਗਿਆ। ਇੱਕ ਤਾਂ ਪਹਿਲਾਂ ਖਰੜ ਤੋਂ ਜਦੋਂ ਅਸੀਂ ਮੁਹਾਲੀ ਵੱਲ ਨੂੰ ਕੂਚ ਕਰਦੇ ਹਾਂ ਤਾਂ ਉੱਥੇ ਇੱਕ ਚੌਂਕ ਤੇ ਉੱਤੇ ਕਿਸਾਨਾਂ ਵੱਲੋਂ ਰੋਕਿਆ ਜਾਂਦਾ। ਰੋਕ ਕੇ ਅਗਰ ਕਿਸੇ ਨੇ ਏਅਰਪੋਰਟ ਜਾਣਾ ਤਾਂ ਉੱਥੋਂ ਦੀ ਕੱਢ ਦਿੱਤਾ ਜਾਂਦਾ। ਕੱਢਣ ਤੋਂ ਬਾਅਦ ਮੁਹਾਲੀ ਦਾ ਏਅਰਪੋਰਟ ਰੋਡ ਜਿਹੜਾ ਉਹ ਸਿੱਧਾ ਸੁਹਾਣੇ ਕੋਲ ਪੁੱਜਦਾ, ਤਾਂ ਸੁਹਾਣੇ ਆ ਕੇ ਵੀ ਇੱਕ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉੱਥੇ ਵੀ ਰੋਕਿਆ ਜਾਂਦਾ। ਤੇ ਰੋਕਣ ਤੋਂ ਬਾਅਦ ਜੇਕਰ ਉਹ ਬੰਦਾ ਆਪਣੀ ਮੈਡੀਕਲ ਜਿਹੜੀ ਪਰਚੀ ਆ ਉਹ ਦਿਖਾਉਂਦਾ ਜਾਂ ਏਅਰਪੋਰਟ ਦਾ ਟਿਕਟ ਦਿਖਾਉਂਦਾ, ਪਲੇਨ ਦੀ ਫਲਾਈਟ ਦੀ ਟਿਕਟ ਦਿਖਾਉਂਦਾ, ਤਾਂ ਉਹ ਇੱਥੋਂ ਕੱਢਿਆ ਜਾਂਦਾ। ਤਾਂ ਤਸਵੀਰਾਂ ਦੇ ਵਿੱਚ ਦੇਖੋ, ਜੇਕਰ ਟੈਕਸੀ ਵਾਲੇ ਦੀ ਗੱਲ ਕਰੀਏ ਤਾਂ ਟੈਕਸੀ ਵਾਲੇ ਬਾਹਰ ਤੋਂ ਜ਼ਰੂਰ ਆ ਰਹੇ ਨੇ, ਕਿਉਂਕਿ ਫਲਾਈਟਾਂ ਜਿਹੜੇ ਨੇ ਉਹ ਜ਼ਰੂਰ ਚੰਡੀਗੜ੍ਹ ਏਅਰਪੋਰਟ ਤੋਂ ਲੋਕ ਜਾਂਦੇ ਹੋਏ ਨਜ਼ਰ ਆਉਂਦੇ ਨੇ, ਤਾਂ ਜ਼ਰੂਰ ਟਿਕਟ ਦੇਖ ਕੇ ਇੱਥੋਂ ਦੀ ਕੱਢਿਆ ਜਾ ਰਿਹਾ। ਕਿਸੇ ਵੀ ਤਰ੍ਹਾਂ ਦਾ ਕੁਛ ਮਨਾਹੀ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ ਜਦੋਂ ਕੋਈ ਤੁਸੀਂ ਏਅਰਪੋਰਟ ਜਾਣਾ। ਜੇਕਰ ਮੈਡੀਕਲ ਦੀ ਕੋਈ ਸੁਵਿਧਾ ਹੋਵੇ ਤਾਂ ਉਸ ਨੂੰ ਵੀ ਲਗਾਤਾਰ ਇੱਥੋਂ ਦੀ ਕੱਢਿਆ ਜਾ ਰਿਹਾ। ਕਿਸੇ ਵੀ ਤਰ੍ਹਾਂ ਦੀ ਰੋਕ ਜਿਹੜੀ ਉਹ ਨਹੀਂ ਕੀਤੀ ਜਾਂਦੀ। ਐਂਬੂਲੈਂਸ ਸਭ ਤੋਂ ਪਹਿਲਾਂ ਰਸਤਾ ਜਿਹੜਾ ਐਂਬੂਲੈਂਸ ਨੂੰ ਦਿੱਤਾ ਜਾਂਦਾ, ਐਂਬੂਲੈਂਸ ਵਾਸਤੇ ਖੁਦ ਵਲੰਟੀਅਰ ਜਿਹੜੇ ਨੇ ਉਹ ਜ਼ਰੂਰ ਸਹਾਇਤਾ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਤਸਵੀਰਾਂ ਵਿੱਚ ਦੇਖੋ ਤੁਸੀਂ, ਗੱਲਬਾਤ ਕੀਤੀ ਜਾ ਰਹੀ ਹੈ ਟੈਕਸੀਆਂ ਟੈਕਸੀ ਵਾਲਿਆਂ ਨਾਲ ਪੁੱਛਿਆ ਜਾ ਰਿਹਾ ਕਿ ਕਿੱਧਰ ਜਾਇਆ ਜਾ ਰਿਹਾ। ਜੇਕਰ ਉਹ ਵਿਅਕਤੀ ਆਪਣੀ ਟਿਕਟ ਦਿਖਾਉਂਦਾ, ਫਲਾਈਟ ਦੀ ਟਿਕਟ ਦਿਖਾਉਂਦਾ ਸਵਾਰੀ ਦੀ, ਤਾਂ ਜ਼ਰੂਰ ਉਸ ਨੂੰ ਕੱਢਿਆ ਜਾਂਦਾ। ਤਾਂ ਫਿਲਹਾਲ ਇੱਕ ਕਾਗਜ਼ ਜਿਹੜਾ ਉਹ ਜ਼ਰੂਰ ਦਿਖਾਇਆ ਜਾ ਰਿਹਾ।
ਟੈਕਸੀ ਡਰਾਈਵਰ ਵੱਲੋਂ ਤਾਂ ਕੱਢਿਆ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿੰਨੀ ਕੁ ਦਿੱਕਤ ਜਿਹੜੀ ਹੈ ਉਹ ਆਉਂਦੀ ਹੋਈ ਨਜ਼ਰ ਆਉਂਦੀ ਹੈ। ਬਾਈ ਜੀ,
ਬੜਾ ਜ਼ਿਆਦਾ ਭਾਜੀ ਪਰੇਸ਼ਾਨ ਹੋ ਕੇ ਆਇਆ, ਬੜਾ ਜ਼ਿਆਦਾ।
ਹਾਂ
ਹਰ ਇੱਕ ਜਗ੍ਹਾ ਰੋਕਿਆ, ਹਰ ਇੱਕ ਜਗ੍ਹਾ ਘੱਟੋ ਘੱਟ ਦਸ ਦਸ ਵਾਰੀ ਟਿਕਟ ਚੈੱਕ।
ਹਾਂ
ਮੈਂ ਆਪਣੀ ਵੀਡੀਓ ਵੀ ਬਣਾਈ ਹੋਈ ਹੈ ਸਾਰੀ, Instagram ਤੇ ਅਪਲੋਡ ਕਰੂੰਗਾ, ਲੇਟ ਕਰੂੰਗਾ ਥੋੜਾ ਜਿਹਾ, ਠੀਕ ਹੈ ਜੀ।
ਹਾਂ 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 ਹੂੰ ਨਹੀਂ ਤੁਹਾਨੂੰ
ਬੜਾ ਜ਼ਿਆਦਾ ਪਰੇਸ਼ਾਨ ਹੋ ਕੇ ਇੱਥੇ ਪੁੱਜਿਆ ਮੈਂ। ਦੇਖੋ, ਬੰਦੇ ਦੀ ਟਿਕਟ ਅਠਾਰਾਂ ਨਵੰਬਰ ਦੀ ਬੁੱਕ ਹੋਈ ਹੋਈ ਹੈ, ਪੰਦਰਾਂ ਦਿਨ ਪਹਿਲਾਂ ਕਾਲ ਹੋਈ ਸੀਗੀ ਤੇ ਅਠਾਰਾਂ ਨਵੰਬਰ ਦੀ ਟਿਕਟ ਬੁੱਕ ਹੋਈ ਹੈ।
ਹਾਂ ਹਾਂ
ਹੁਣ ਸਾਨੂੰ ਕੀ ਪਤਾ ਲੱਗਣਾ ਸੀਗਾ ਵੀ ਤੀਹ ਤਰੀਕ ਨੂੰ ਇਹਨਾਂ ਨੇ ਲਾਣਾਗਾ?
ਹੂੰ ਨਹੀਂ, ਕੱਲ ਤੋਂ ਕੱਲ ਤੋਂ ਪਹਿਲਾਂ ਜ਼ਰੂਰ ਦੱਸਿਆ ਜਾ ਰਿਹਾ।
ਨਹੀਂ ਪਤਾ ਭਾਜੀ, ਅਠਾਰਾਂ ਨਵੰਬਰ ਦੀ ਟਿਕਟ ਬੁੱਕ ਹੈ ਸਾਡੀ, ਅਠਾਰਾਂ ਨਵੰਬਰ ਦੀ ਬੁੱਕ ਹੈ। ਹੁਣ ਬੰਦੇ ਦੀ ਐਮਰਜੈਂਸੀ, ਜਾਣਾ ਕੁਵੈਤ ਅਗਲੇ ਨੇ।
ਹੁਣ ਤਾਂ ਕੱਢਿਆ ਜਾ ਰਿਹਾ ਤੁਹਾਨੂੰ, ਟਿਕਟ ਦਿਖਾਣੇ ਤਾਂ ਕਰ ਦਿੰਦੇ ਸਾਨੂੰ।
ਭਾਜੀ ਹੁਣ ਤਾਂ ਕੱਢਿਆ, ਲੜ ਲੜ ਜਦ ਲੜ ਲੜ ਕੇ ਕੱਢਿਆ ਭਾਜੀ, ਉਹਦਾ ਕੋਈ ਫਾਇਦਾ ਥੋੜੀ ਹੈ।
ਹਾਂ,
ਫੇਰ ਜਾਂ ਤਾਂ ਤੁਸੀਂ ਜਦ ਆਪ ਤੁਸੀਂ ਜਦ ਆਪ ਪਿਆਰ ਨਾਲ ਕਿਹਾ, ਤੁਸੀਂ ਪਿਆਰ ਨਾਲ ਕੱਢੋ ਅਗਲੇ ਬੰਦੇ ਨੂੰ।
ਤਾਂ ਜ਼ਰੂਰ ਜੇਕਰ ਟਿਕਟ ਦੀ ਗੱਲ ਕਰੀਏ ਤਾਂ ਟਿਕਟ ਦਿਖਾ ਕੇ ਜ਼ਰੂਰ ਕੱਢਿਆ ਜਾ ਰਿਹਾ ਕਿਸਾਨਾਂ ਵੱਲੋਂ, ਪਰ ਜੇਕਰ ਲੰਬੀ ਲਾਈਨ ਹੁੰਦੀ ਹੈ ਤਾਂ ਟਾਈਮ ਤਾਂ ਜ਼ਰੂਰ, ਸਮਾਂ ਤਾਂ ਜ਼ਰੂਰ ਜਿਹੜਾ ਕਿਸਾਨਾਂ ਕੋਲ ਲੱਗਦਾ ਕਿ ਕਿਸਾਨ ਜਿਹੜੇ ਨੇ ਜ਼ਰੂਰ ਵੈਰੀਫਾਈ ਕਰਦੇ ਨੇ ਕਿ ਟਿਕਟ ਜਿਹੜੀ ਹੈ ਉਹ ਸਹੀ ਹੈ, ਉਸ ਤੋਂ ਬਾਅਦ ਹੀ ਕੱਢਿਆ ਜਾਂਦਾ। ਤਾਂ ਸਮਾਂ ਤਾਂ ਜ਼ਰੂਰ ਕਿਤੇ ਨਾ ਕਿਤੇ ਲੱਗਦਾ ਹੋਇਆ ਨਜ਼ਰ ਆਉਂਦਾ ਜਿੱਥੋਂ ਦੀ ਤੁਸੀਂ ਪਾਰ ਕਰਨਾ। ਹਾਲਾਂਕਿ ਕਿਸਾਨਾਂ ਦਾ ਸਮਰਥਨ ਜਿਹੜੇ ਨੇ ਕਿਸਾਨ ਮੋਹਾਲੀ ਦੇ ਵਿੱਚ ਜ਼ਰੂਰ ਕਰਦੇ ਹੋਏ ਨਜ਼ਰ ਆਉਣ, ਤੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਘਰੋਂ ਨਿਕਲਣ ਲਈ ਗੁਰੇਜ਼ ਕਰਨ ਲਈ ਕਿਹਾ ਗਿਆ ਸੀ ਪਹਿਲਾਂ ਤੋਂ ਹੀ। ਜ਼ਰੂਰ ਪਹਿਲਾਂ ਤੋਂ ਹੀ ਜਿਹੜੇ ਖਬਰਾਂ ਨੇ ਉਹ ਜ਼ਰੂਰ ਚੱਲਦੇ ਹੋਏ ਨਜ਼ਰ ਆਏ ਸੀ ਤੇ ਕਿਸਾਨ ਹੀ ਆਗੂ ਖੁਦ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂਦੇ ਹੋਏ ਨਜ਼ਰ ਆਉਂਦੇ ਸੀ ਕਿ ਤੀਹ ਤਰੀਕ ਨੂੰ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਉਸ ਨੂੰ ਪੂਰਨ ਤੌਰ ਤੇ ਜਿਹੜਾ ਮੰਨਿਆ ਜਾਵੇ ਤਾਂ ਉਹਨੂੰ ਅਮਲੀ ਜਾਮਾ ਜਿਹੜਾ ਪਹਿਨਾਇਆ ਜਾਵੇ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕੁਝ ਕਿਸਾਨ ਹੁਣ ਜਿਹੜੇ ਸਾਡੇ ਨਾਲ ਮੌਜੂਦ ਨੇ, ਆਗੂ ਸਾਡੇ ਨਾਲ ਮੌਜੂਦ ਨੇ, ਕਿ ਕੀ ਕੁਝ ਦਿੱਕਤਾਂ ਜਿਹੜੇ ਨੇ ਉਹ ਸਵੇਰ ਤੋਂ ਹੀ ਆਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਤੋਂ ਧਰਨਾ ਲੱਗਦਾ, ਧਰਨਾ ਲੱਗਣ ਤੋਂ ਬਾਅਦ ਕਈ ਕਿਸਾਨ ਜਿਹੜੇ ਨੇ ਉਹ ਰੋਕਦੇ ਹੋਏ ਵੀ ਨਜ਼ਰ ਆਉਂਦੇ ਨੇ, ਕਈ ਲੋਕ ਜਿਹੜੇ ਐਸੇ ਨੇ ਕਿ ਕਿਸਾਨਾਂ ਨੂੰ ਮਾੜਾ ਚੰਗਾ ਵੀ ਬੋਲਦੇ ਹੋਏ ਨਜ਼ਰ ਜਿਹੜਾ ਉਹ ਆਉਂਦੇ ਨੇ। ਬਾਈ ਜਿਹੜੇ ਮੌਜੂਦ ਨੇ, ਬਾਈ ਜੀ, ਜੇਕਰ ਅੱਜ ਕੋਲ ਦੀ ਗੱਲ ਕਰੀ ਜਾਵੇ, ਕੋਲ ਦਿੱਤੀ ਗਈ ਸੀਗੀ, ਧਰਨਾ ਲਗਾਇਆ ਗਿਆ, ਕੁਝ ਲੋਕ ਮਾੜਾ ਚੰਗਾ ਵੀ ਬੋਲਦੇ ਨੇ ਕਿਸਾਨਾਂ ਨੂੰ, ਕਹਿੰਦੇ ਵੀ ਜਾਣ ਨਹੀਂ ਦਿੰਦੇ ਅੱਗੇ, ਅਸੀਂ ਲੇਟ ਹੋ ਜਾਂਦੇ ਹਾਂ।
ਬਾਈ ਦੇਖੋ, ਲੇਟ ਦੀ ਗੱਲ ਆਪਾਂ ਕਰੀਏ ਹੈ ਨਾ, ਇੱਥੇ ਆਪਣਾ ਜਿੱਦਾਂ ਲੋਕਡਾਊਨ ਲੱਗਿਆ ਸੀਗਾ, ਕੋਈ ਉਸ ਤਰ੍ਹਾਂ ਦੀ ਸਿਚੁਏਸ਼ਨ ਬਣ ਜਾਂਦੀ ਹੈ, ਫਿਰ ਆਪਾਂ ਛੇ ਛੇ ਮਹੀਨੇ, ਸਾਲ ਸਾਲ ਅਸੀਂ ਅੰਦਰੇ ਰਹੇ ਹਾਂ। ਮਤਲਬ ਜਦੋਂ ਲੋਕਡਾਊਨ ਖੁੱਲ੍ਹ ਵੀ ਗਿਆ ਸੀ, ਫਿਰ ਵੀ ਕਈ ਬੰਦੇ ਡਿਪਰੈਸ਼ਨ ਦੇ ਵਿੱਚ ਆ ਕੇ ਉਹ ਵੀ ਬਾਹਰ ਨਿਕਲੇ ਨਹੀਂ ਹੈ। ਹੁਣ ਜੇ ਆਪਾਂ ਇੱਕ ਦਿਨ ਵਾਸਤੇ ਅਸੀਂ ਬੰਦ ਕਰਦੇ ਹਾਂ, ਸੁਖਾਲੇ ਹੋ ਜੂਗੇ ਨਾ ਅੱਗੇ, ਅਤੇ ਅੱਗੇ ਕੋਈ ਪ੍ਰੋਬਲਮ ਨਹੀਂ ਆਊਗੀ ਬਾਈ। ਜੇ ਅਸੀਂ ਦੋ ਚਾਰ ਘੰਟੇ ਇੱਥੇ ਰੁਕ ਜਾਈਏ ਤਾਂ ਕੋਈ ਬਹੁਤੀ ਬੜੀ ਗੱਲ ਨਹੀਂ ਹੈ ਬਾਈ। ਜੇ
ਜਿਵੇਂ ਏਅਰਪੋਰਟ ਜਾਂਦੇ ਨੇ, ਕਹਿੰਦੇ ਵੀ ਸਾਨੂੰ ਜਦੋਂ ਤੋਂ ਅਸੀਂ ਘਰੋਂ ਤੁਰਿਆ ਤਾਂ ਸਾਨੂੰ ਅੱਧਾ ਅੱਧਾ ਘੰਟਾ ਹਰੇਕ ਨਾਕੇ ਤੇ ਰੁਕਣਾ ਪੈਂਦਾ, ਹਰੇਕ ਕਿਸਾਨ ਕੋਲ ਰੁਕਣਾ ਪੈਂਦਾ, ਉਹਨੂੰ ਟਿਕਟਾਂ ਬਾਰ-ਬਾਰ ਦਿਖਾਉਣੀਆਂ ਪੈਂਦੀਆਂ, ਤਾਂ ਸਾਨੂੰ ਅੱਗੇ ਨਿਕਲਣ ਦੇ ਰਹੇ ਨੇ। ਵੈਸੇ ਤਾਂ ਮਨਾ ਕਰ ਦਿੰਦੇ ਕਿ ਤੁਹਾਨੂੰ ਪਤਾ ਨਹੀਂ ਸੀਗਾ ਵੀ ਲੋਕ ਬੰਦ ਹੈ।
ਅਸੀਂ ਤਾਂ ਦੇਖੋ ਰੀਜ਼ਨ ਤਾਂ ਹਰੇਕ ਨੂੰ ਦੇਣਾ ਹੀ ਪੈਂਦਾ ਨਾ ਵੀ ਸਾਨੂੰ ਆਹ ਪ੍ਰੋਬਲਮ ਹੈਗੀ, ਤਾਂ ਅਸੀਂ ਹਰੇਕ ਬੰਦੇ ਨੂੰ ਦੱਸ ਰਹੇ ਹਾਂ ਬਾਈ ਵੀ ਜੇ ਤੁਹਾਨੂੰ ਮੈਡੀਕਲ ਦੀ ਪ੍ਰੋਬਲਮ ਹੈ ਜਾਂ ਤੁਹਾਡੀ ਕੋਈ ਏਅਰਪੋਰਟ ਦੀ ਟਿਕਟ ਹੈਗੀ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ।
ਹੂੰ
ਤੁਹਾਨੂੰ ਮੈਂ ਦਿਖਾਈ ਸੀਗੀ ਹੈ ਨਾ ਜੀ, ਅਤੇ ਅਸੀਂ ਉਸ ਤਰ੍ਹਾਂ ਸਾਰਿਆਂ ਨੂੰ ਭੇਜ ਰਹੇ ਹਾਂ ਜੀ।
ਹੂੰ ਬਿਲਕੁਲ ਬਿਲਕੁਲ। ਤਾਂ ਜ਼ਰੂਰ ਇਹ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਏਅਰਪੋਰਟ ਚੌਕ ਦੀਆਂ ਨੇ, ਜਿੱਥੇ ਕਿ ਕਿਸਾਨੀ ਆਗੂ ਖੁਦ ਬੈਠੇ ਹੋਏ ਨਜ਼ਰ ਆਉਂਦੇ ਨੇ। ਮੋਹਾਲੀ ਤੋਂ ਸਾਡੇ ਨਾਲ ਪਰਮ ਬੈਦਵਾਨ ਜੀ ਜ਼ਰੂਰ ਮੌਜੂਦ ਨੇ, ਧਰਨਾ ਲਾ ਕੇ ਬੈਠੇ ਹੋਏ ਨੇ। ਪਰਮ ਜੀ, ਕਿੱਦਾਂ ਦੇਖਦੇ ਹੋ ਅੱਜ ਸਮਰਥਨ ਜਿਹੜਾ ਉਹ ਪੂਰਾ ਦੇਸ਼ ਜਿਹੜਾ ਤੁਹਾਨੂੰ ਦਿੰਦਾ ਹੋਇਆ ਨਜ਼ਰ ਆ ਰਿਹਾ? Punjab ਦੇ ਵਿੱਚ, ਪੂਰੇ Punjab ਦੇ ਵਿੱਚ ਦੁਕਾਨਾਂ ਵੀ ਬੰਦ ਨੇ, ਹਾਲਾਂਕਿ ਦਫ਼ਤਰ ਵੀ ਬੰਦ ਨਜ਼ਰ ਆਉਂਦੇ ਨੇ।
ਬਾਈ ਜੀ, ਇਹ ਬਹੁਤ ਵੱਡੀ ਗੱਲ ਹੈ ਤੇ Punjab ਦੇ ਲੋਕਾਂ ਨੇ ਹੁਣ ਚਾਹੇ ਉਹ ਦੁਕਾਨਦਾਰ ਹੈ, ਚਾਹੇ ਛੋਟਾ ਬਿਜ਼ਨਸਮੈਨ ਹੈ, ਚਾਹੇ ਉਹ ਮਜ਼ਦੂਰ ਹੈ, ਤੇ ਇਹ ਸਾਰਿਆਂ ਨੇ ਸਾਥ ਦੇ ਰਹੇ ਨੇ ਅੱਜ। ਤੇ ਹੁਣ ਮੈਨੂੰ ਲੱਗਦਾ ਕੋਈ ਹੱਲ ਨਿਕਲਿਆ ਹੋਊਗਾ, ਮਸਲੇ ਦਾ ਹੱਲ ਨਿਕਲਿਆ ਹੋਊਗਾ। ਤੇ ਲੋਕ ਆਪ ਮੁਹਾਰੇ ਜਿੱਥੇ ਧਰਨੇ ਲੱਗੇ ਹੋਏ ਨੇ, ਜਿੱਦਾਂ ਹੁਣ ਧਰਨੇ ਤਾਂ ਮੋਹਾਲੀ 'ਚ ਚਾਰ ਪੰਜ ਯੂਜ਼ ਕਰੇ ਸੀ ਵੀ ਜਗ੍ਹਾ, ਪਰ ਲੋਕਾਂ ਨੇ ਹੁਣ ਆਪਣੇ ਆਪ ਆਪਣੇ ਆਪਣੇ ਪਿੰਡਾਂ ਦੇ ਕੋਲ, ਜਿੱਦਾਂ ਹੁਣ ਵੱਖ-ਵੱਖ ਪਿੰਡਾਂ ਦੇ ਕੋਲ ਸੁਹਾਣੇ ਤੋਂ ਇੱਥੇ ਆ ਗਏ ਬਾਈ, ਲਖਨੌਰ ਤੋਂ ਆ ਗਏ, ਬੱਲੋ ਮਾਜਰਾ ਬਰਿਆਲੀ ਤੋਂ ਆ ਗਏ, ਹੋਰ ਕਈ ਪਿੰਡਾਂ ਚੋਂ ਮੌਲੀ ਵਾਲੇ ਆ ਗਏ, ਆਪ ਮੁਹਾਰੇ ਧਰਨੇ ਲਾਉਣ ਲੱਗ ਗਏ।
ਪਰ ਕਈ ਜਗ੍ਹਾ ਦੇਖਿਆ ਜਾਂਦਾ ਕਹਿੰਦੇ ਵੀ ਕਿਸਾਨੀ ਆਗੂ ਖੁਦ ਨਹੀਂ ਹੈਗੇ, ਸਿਰਫ ਮੁੰਡੇ ਨੇ ਜਿਹੜੇ ਹੁੱਲੜਬਾਜ਼ੀ ਕਰ ਰਹੇ ਨੇ, ਰਸਤਾ ਬੰਦ ਕਰਕੇ ਬੈਠੇ ਨੇ, ਅੱਗੇ ਜਾਣ ਨਹੀਂ ਦੇ ਰਹੇ।
ਨਹੀਂ, ਹੁੱਲੜਬਾਜ਼ੀ ਕੋਈ ਨਹੀਂ ਹੋ ਰਹੀ, ਸਿਰਫ ਇਹ ਸਮਝਾਉਣੇ ਦੀ ਕੋਸ਼ਿਸ਼ ਕਰ ਰਹੇ। ਪਰ ਕਈ ਨਾ ਹੁੱਲੜਬਾਜ਼ੀ ਲੋਕੀ ਆ ਕੇ, ਜਿਸ ਤਰ੍ਹਾਂ ਵੀ ਕੋਈ ਜਿਹੜੇ ਸ਼ਰਾਰਤੀ ਨੇ ਲੋਕ, ਉਹ ਆ ਕੇ ਕਰਦੇ, ਜਦ ਕਿ ਇਹ ਕਾਲ ਹੋਈ ਹੋਈ ਹੈ ਦਸ ਦਿਨ ਤੋਂ ਪਤਾ ਵੀ ਇਹ ਬੰਦ ਹੈਗਾ ਹੁਣ ਸੱਤ ਤੋਂ ਚਾਰ, ਤੇ ਉਹ 'ਚ ਚਾਰ ਪੰਜ ਐਮਰਜੈਂਸੀਆਂ, ਜਿਸ ਤਰ੍ਹਾਂ ਹੁਣ ਚਾਹੇ ਐਂਬੂਲੈਂਸ ਹੈ, ਤੁਹਾਡੇ ਸਾਹਮਣੇ ਐਂਬੂਲੈਂਸ ਵੀ ਗਈ ਹੈ, ਕੋਈ ਇੰਟਰਵਿਊ ਵਾਲਾ, ਕੋਈ ਬੱਚਿਆਂ ਦਾ ਪੇਪਰ ਹੈ, ਆ ਕੋਈ ਵਿਆਹ ਵਾਲਾ, ਆ ਕੋਈ ਹਸਪੀਟਲ ਜਾਣੇ ਵਾਲਾ, ਕੋਈ ਟੈਸਟ ਵਾਲਾ, ਉਹਨੂੰ ਛੱਡ ਰਹੇ ਨੇ। ਹਾਂਜੀ।
ਜੇਕਰ ਅੱਜ ਦੇ ਧਰਨੇ ਦੀ ਗੱਲ ਕਰੀਏ ਤਾਂ ਸਵੇਰ ਤੋਂ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਧਰਨਾ ਜਿਹੜਾ ਦਿੱਤਾ ਹੈ, ਜਿਹਦੇ ਵਿੱਚ ਪੂਰਨ ਤੌਰ ਤੇ Punjab ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਸੀਗੀ, ਕੀ ਲੱਗਦਾ ਕਿ ਕਿੰਨਾ ਕੁ ਸਰਕਾਰ ਤੇ ਪ੍ਰੈਸ਼ਰ ਪੈਂਦਾ ਹੋਇਆ ਨਜ਼ਰ ਆਊਗਾ?
ਸਰਕਾਰ ਤੇ ਜਿਸ ਤਰ੍ਹਾਂ ਅੱਜ ਕੇ ਨਾਲ ਤਾਂ ਹੁਣ ਤਾਂ ਜਿਸ ਤਰ੍ਹਾਂ ਰਿਪੋਰਟ ਮਿਲ ਰਹੀ ਹੈ, ਪਹਿਲਾਂ ਤਾਂ ਸੋਚਦੇ ਵੀ ਤਿੰਨ ਸੌ ਧਰਨਾ Punjab 'ਚ ਹੈ, ਮੇਰੇ ਖਿਆਲ ਮੈਂ ਹੁਣ ਤਾਂ ਪੰਜ ਸੌ ਤੋਂ ਵੀ ਉੱਪਰ ਟੱਪ ਗਿਆ ਹੁਣ। ਇਸ ਹਿਸਾਬ ਤਾਂ ਵੀ ਅਸਰ ਤਾਂ ਹੋਣਾ ਚਾਹੀਦਾ। ਬਾਕੀ ਸਰਕਾਰ ਗੂੰਗੀਆਂ ਬੋਲੀਆਂ, ਇਹਦੇ ਲਈ ਅੱਗੇ ਕੀ ਰਾਜਨੀਤੀ ਸਾਡੇ ਜਿਹੜੇ ਲੀਡਰ ਨੇ ਉਹ ਕਰਦੇ ਨੇ, ਕੀ ਉਹ ਅੱਗੇ ਪ੍ਰੋਗਰਾਮ ਦਿੰਦੇ, ਉਹ ਉਹਨਾਂ ਤੇ ਡਿਪੈਂਡ ਕਰਦਾ ਹੁਣ।
ਬਿਲਕੁਲ, ਜੇਕਰ ਧਰਨੇ ਦੀ ਗੱਲ ਕਰੀਏ ਤਾਂ Punjab ਦੇ ਵਿੱਚ ਜ਼ਰੂਰ Punjab ਜਿਹੜਾ ਉਹ ਕਿਤੇ ਨਾ ਕਿਤੇ ਬੰਦ ਨਜ਼ਰ ਆਉਂਦਾ, ਜਿਹਦੇ ਵਿੱਚ ਅਗਰ ਏਅਰਪੋਰਟ ਰੋਡ ਦੀ ਗੱਲ ਕਰੀਏ ਤਾਂ ਏਅਰਪੋਰਟ ਰੋਡ ਤੇ ਆਵਾਜਾਈ ਜਿਹੜੀ ਆ ਉਹ ਬਿਲਕੁਲ ਬੰਦ ਕੀਤੀ ਗਈ ਆ। ਹਾਲਾਂਕਿ ਜੇਕਰ ਐਮਰਜੈਂਸੀ ਕੋਈ ਸੇਵਾਵਾਂ ਨੇ ਜਾਂ ਕਰ ਫਲਾਈਟ ਦੀ ਕੋਈ ਸੇਵਾਵਾਂ ਨੇ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਨੂੰ ਰੋਕਿਆ ਨਹੀਂ ਜਾ ਰਿਹਾ, ਢਿੱਲ ਨਹੀਂ ਢਿੱਲ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਜਿਹੜੇ ਲੋਕ ਨੇ ਫਲਾਈਟਾਂ ਜਾਣਾ ਫਲਾਈਟ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਟਿਕਟ ਦੇਖ ਕੇ ਜਾਣ ਦਿੱਤਾ ਜਾ ਰਿਹਾ। ਮੋਹਾਲੀ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪਿਛਲੇ ਲਗਭਗ ਪੈਂਤੀ ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਹੈ ਕਿਸਾਨੀ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਲਗਾਤਾਰ ਮਰਨ ਵਰਤ ਰੱਖ ਕੇ ਕਿਸਾਨਾਂ ਦੀ ਐਮਐਸਪੀ ਦੀ ਮੰਗ ਨੂੰ ਲੈ ਕੇ ਡਟੇ ਹੋਏ ਨਜ਼ਰ ਆਉਂਦੇ ਨੇ। ਜੇਕਰ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ ਮੁਹਾਲੀ ਦੀਆਂ ਨੇ, ਮੁਹਾਲੀ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਚੌਂਕ ਦੇ ਨੇ, ਜਿੱਥੇ ਕਿ ਸਮਰਥਨ ਦਿੱਤਾ ਜਾ ਰਿਹਾ Punjab ਬੰਦ ਨੂੰ। ਹਾਲਾਂਕਿ ਪਹਿਲਾਂ ਤੋਂ ਹੀ ਕਾਲ ਜਿਹੜੀ ਆ ਉਹ ਦਿੱਤੀ ਗਈ ਸੀ ਜਗਜੀਤ ਸਿੰਘ ਡੱਲੇਵਾਲ ਵੱਲੋਂ ਦੀ ਕਿ ਅੱਜ ਯਾਨੀ ਕਿ ਤੀਹ ਤਰੀਕ ਨੂੰ Punjab ਬੰਦ ਕੀਤਾ ਜਾਵੇ। ਹਾਲਾਂਕਿ ਇਸ ਚੀਜ਼ ਦਾ ਸਮਰਥਨ ਜੇਕਰ ਸਰਕਾਰੀ ਅਦਾਰੇ ਦੀ ਗੱਲ ਕਰ ਲਈਏ, ਚਾਹੇ ਅਰਧ ਸਰਕਾਰੀ ਅਦਾਰਿਆਂ ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਬੱਸ ਡਿਪੂਆਂ ਦੀ, ਤਾਂ ਉਹਨਾਂ ਵੱਲੋਂ ਵੀ, ਬੱਸ ਯੂਨੀਅਨ ਵੱਲੋਂ ਵੀ ਜ਼ਰੂਰ ਬੰਦ ਕੀਤੇ ਗਏ ਨੇ ਬੱਸਾਂ ਨੂੰ। ਚਾਰ ਚਾਰ ਘੰਟੇ ਦਾ ਜ਼ਰੂਰ ਸਮਾਂ ਜਿਹੜਾ ਦਿੱਤਾ ਗਿਆ ਕਿ ਬੱਸਾਂ ਬੰਦ ਰਹਿਣਗੀਆਂ। ਤੇ ਟੈਕਸੀ ਯੂਨੀਅਨ ਦੀ ਗੱਲ ਕਰਦੇ, ਟੈਕਸੀ ਯੂਨੀਅਨ ਵੱਲੋਂ ਵੀ ਜ਼ਰੂਰ ਟੈਕਸੀ ਨੇ ਬੰਦ ਕਰਕੇ ਕਿਸਾਨਾਂ ਦਾ ਸਮਰਥਨ ਜਿਹੜਾ ਉਹ ਕੀਤਾ ਜਾ ਰਿਹਾ। ਹਾਲਾਂਕਿ ਐਮਰਜੈਂਸੀ ਸੇਵਾਵਾਂ ਜ਼ਰੂਰ।